ਭੁੱਬਾ ਮਾਰ ਕੇ ਰੋ ਰਹੀ ਇਹ ਮਾਂ, ਜੋ ਰੋ ਰੋ ਕੇ ਬਸ ਇਹੀ ਬੋਲ ਰਹੀ ਆ ਕਿ ਮੇਰੇ ਫੁੱਲਾਂ ਵਰਗਾ ਮੁੰਡਾ ਮਾਰਤਾ। ਦੱਸ ਦਈਏ ਕਿ ਕੁਝ ਮਹੀਨੇ ਪਹਿਲਾਂ ਵਿਆਹ ਕਰਕੇ ਲਾੜੀ ਨੂੰ ਵਿਦੇਸ਼ ਭੇਜਿਆ ਸੀ। ਮਗਰੋਂ ਦਸੰਬਰ ਦੇ ਵਿੱਚ ਗੁਰਵੀਰ ਸਿੰਘ ਵੀ ਆਪਣੀ ਪਤਨੀ ਕੋਲ england ਚਲਾ ਗਿਆ। ਉੱਥੇ ਪੁੱਜਣ ਦੇ ਕੁਝ ਦਿਨ ਬਾਅਦ ਹੀ ਉਸ ਦੀ ਪਤਨੀ ਉਸ ਨੂੰ ਤੰਗ ਪਰੇਸ਼ਾਨ ਕਰਨ ਲੱਗ ਪਈ। ਕਾਫੀ ਕਲੇਸ਼ ਰਹਿਣ ਤੋਂ ਬਾਅਦ ਜਸ਼ਨਦੀਪ ਕੌਰ ਨੇ ਉਸ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਸੀ। ਕਾਫੀ ਦਿਨ ਬਾਅਦ ਗੁਰਵੀਰ ਲੰਡਨ ਦੇ ਵਿੱਚ ਕਿਰਾਏ ਤੇ ਰਹਿਣ ਲੱਗ ਪਿਆ। ਇਸ ਦੌਰਾਨ ਉਹ ਮਾਨਸਿਕ ਤੌਰ ਤੇ ਕਾਫੀ ਪਰੇਸ਼ਾਨ ਸੀ। ਬਾਰਾਂ ਅਗਸਤ ਨੂੰ ਕਿਸੇ ਨੇ ਉਸ ਨੂੰ ਬੇਹੋਸ਼ੀ ਦੀ ਹਾਲਤ 'ਚ ਵੇਖਿਆ ਤਾਂ ਉਸ ਨੂੰ ਹਸਪਤਾਲ ਲੈ ਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਇਹ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਮਲੇਰਕੋਟਲਾ ਦੇ ਨਾਲ ਲੱਗਦੇ ਪਿੰਡ ਚੀਮਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਆਪਣੀ ਪਤਨੀ ਤੋਂ ਪਰੇਸ਼ਾਨ ਹੋ ਕੇ ਨੌਜਵਾਨ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਇੱਥੇ ਮਾਂ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੋ ਰੱਖਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇੱਕ ਮਾਂ ਭੁੱਬਾ ਮਾਰ ਕੇ ਰੋ ਰਹੀ ਹੈ। ਉੱਥੇ ਹੀ ਪਰਿਵਾਰ ਵਾਲਿਆਂ ਨੇ police ਨੂੰ ਮਿਲ ਕੇ ਲੜਕੀ ਸਮੇਤ ਉਸਦੇ ਪਰਿਵਾਰਕ ਮੈਂਬਰਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਮ੍ਰਿਤਕ ਦੇ ਪਰਿਵਾਰ ਮੈਂਬਰਾਂ ਨੇ ਗੁਰਵੀਰ ਸਿੰਘ ਚੀਮਾ ਦੀ ਮ੍ਰਿਤਕ ਦੇਹ ਨੂੰ ਵਾਪਸ ਉਸਦੇ ਪਿੰਡ ਲਿਆਉਣ ਦੀ ਮੰਗ ਕੀਤੀ ਹੈ, ਤਾਂ ਜੋ ਉਹ ਅੰਤਿਮ ਰਸਮਾਂ ਪੂਰੀਆਂ ਕਰ ਸਕਣ।
ਕੀ ਮੰਗ ਕਰਦੇ ਹੋ ਜੀ? ਬੱਚਾ ਤੁਹਾਡਾ ਐਡਾ ਵੱਡਾ ਪਾਲ ਕੇ ਰੱਖੇ।
ਮੇਰੇ ਬੜਾ ਬੜਾ ਕਨੋ ਦੇ ਸਿਰ ਤੇ ਪਰਦੇਸਾਂ ਚ ਭੇਜਿਆ ਤੇ ਮੇਰਾ ਜਵਾਕ ਨੂੰ ਰੋਲ ਕੇ ਰੱਖਤਾ। ਮੈਂ ਸਾਰਾ ਕਰ ਲਾ ਤੇ ਮੈਂ ਪੱਟੀ ਗਈ, ਕਿੱਥੇ ਜਾਵਾਂ ਦੱਸਦਾ ਮੈਂ ਕੀ ਕਰਾਂ? ਮੈਂ ਕਹਿ ਕੇ ਤੋਰਿਆ ਤੇਰੇ ਸਿਰ ਤੇ ਜਵਾਕ ਤੋਰ ਦੀ ਸਾਂਭ ਕੇ ਰੱਖੀ, ਮੇਰੇ ਫੁੱਲਾ ਵਰਗਾ ਪੁੱਤ ਮਾਰਤਾ ਉਹਨੇ। ਮੈਂ ਕੀ ਇਨਸਾਫ ਕਰਾਂ, ਦੱਸ ਮੈਨੂੰ।
ਆਖਰੀ ਵਾਰ ਕੋਈ ਗੱਲ ਹੋਈ ਸੀ?
ਉਹਦੀਆਂ ਮੈਂ ਮਿੰਨਤਾਂ ਤਰਲੇ ਕਰੇ, ਉਹਦੀ ਮਾਂ ਦੇ ਮੈਂ ਮਿੰਨਤਾਂ ਤਰਲੇ ਕਰੇ, ਹਣ ਸੱਸ ਸਾਰਾ ਕਰ ਲਾਦਾ। ਮੇਰਾ ਜਵਾਕ ਰੋਲਦਾ ਤੇ ਮਰ ਗਿਆ ਨੇ ਘਰੋਂ ਕੱਢਤਾ। ਪੰਦਰਾਂ ਦਿਨ ਬੈੱਡ ਤੇ ਬਿਠਾ ਕੇ ਬਾਬਿਆਂ ਵਾਂਗੂ ਪੂਜਿਆ ਨੂੰ ਪੂਰੇ ਪੈਰ ਥੱਲੇ ਨਹੀਂ ਲਾਉਣ ਦਿੱਤਾ ਵੇ।
ਆਖਰੀ ਵਾਰ ਬੇਟੇ ਨਾਲ ਗੱਲ ਹੋਈ ਸੀ?
ਮੇਰਾ ਜਵਾਕ ਰੋਲਦਾ ਮਰ ਗਿਆ, ਉਹਨੇ ਨਹੀਂ ਸਾਂਭਿਆ। ਮੇਰੀ ਨੂੰਹ ਦੋਸਤੀ ਆ, ਉਹਦਾ ਪਰਿਵਾਰ ਦੋਸ਼ੀ ਹੋਈ ਆ।
ਬੇਟੇ ਨਾਲ ਗੱਲ ਹੋਈ ਸੀ ਆਖਰੀ ਵਾਰ?
ਵੀਰੇ, ਮੇਰਾ ਬੇਟਾ ਬਹੁਤ ਪਰੇਸ਼ਾਨ ਸੀ, ਕਿਤੇ ਗੱਲ ਕਰਦਾ, ਉਹ ਕਹਿੰਦਾ ਸਾਰਾ ਘਰ ਲਾਤਾ ਤੁਸੀਂ ਮੰਮੀ ਮੈਨੂੰ, ਤੇ ਗਾਲਾਂ ਕੱਢਦੀ ਆ, ਘਰੋਂ ਬਾਹਰ ਜਾ ਕਹਿੰਦੀ ਆ, ਬਹੁਤ ਬੋਲਦੀ ਆ। ਮੈਂ ਕੀ ਕਰਾਂ, ਕਿੱਥੇ ਜਾਵਾਂ ਹੁਣ ਦੱਸੋ? ਮੇਰਾ ਜਵਾਕ ਕਿੱਥੋਂ ਮਿਲੂ ਮੈਨੂੰ? ਮੈਂ ਉਹ ਕਾਲੇ ਮੂੰਹ ਵਾਲੀ ਦੇ ਸਿਰ ਤੇ ਆਪਦਾ ਪੁੱਤ ਗਵਾ ਲਿਆ, ਆਏ ਆਪਦਾ ਪੁੱਤ ਗਵਾ ਲਿਆ ਉਹਦੇ ਪਿੱਛੇ ਤੋਰ ਕੇ। ਦੱਸੋ ਮੈਂ ਕੀ ਕਰਾਂ ਹੁਣ? ਕਿੱਥੋਂ ਮੇਰਾ ਪੁੱਤ ਮੈਨੂੰ ਮੁੜ ਕੇ ਕੋਠੇ ਸੁੱਟਾ? ਦੱਸੋ ਮੈਂ ਕੀ ਕਰਾਂ ਹੁਣ? ਮੇਰਾ ਗੁਰਵੀਰ ਕਿੱਥੋਂ ਮਿਲੂ ਮੈਨੂੰ? ਆਏ ਗੁਰਵੀਰ, ਤੇਰੀ ਮਾਂ ਮਰ ਤੇਰੇ ਬਿਨਾਂ ਛੋੜ ਗਏ। ਮੇਰੇ ਸ਼ਾਵਾ, ਮੇਰਾ ਗੁਰਵੀਰ ਲਿਆ ਦੋ ਕੋਈ ਮੈਨੂੰ, ਮੈਂ ਤਾਂ ਗੁਰਵੀਰ ਲੈਣਾ ਬਸ ਉਹਦਾ। ਮੇਰਾ ਗੁਰਵੀਰ, ਆਏ ਗੁਰਵੀਰ ਆਜਾ ਪੁੱਤ ਤੋਂ, ਆਏ ਗੁਰਵੀਰ ਆਜਾ ਪੁੱਤ ਤੋਂ ਆਜਾ,
ਬਸ ਬਸ
ਗੁਰਵੀਰ ਆਜਾ, ਗੁਰਵੀਰ ਆਜਾ, ਗੁਰਵੀਰ ਆਜਾ, ਪੁੱਤ ਆਜਾ, ਆਜਾ ਪੁੱਤ ਮੇਰੇ।
ਮੈਂ ਗੁਰਮੀਤ ਸਿੰਘ ਦਾ ਪਿਤਾ ਰਤਨਦੀਪ ਸਿੰਘ। ਮੇਰੇ ਬੇਟੇ ਨੂੰ ਮੈਂ ਸਤੰਬਰ 'ਚ ਵਿਆਹ ਕਰਿਆ ਜੀ। ਵਿਆਹ ਕਰਨ ਤੋਂ ਬਾਅਦ ਅਕਤੂਬਰ 'ਚ ਕੁੜੀ ਨੂੰ ਬਾਹਰ ਭੇਜਿਆ, ਸਾਰੇ ਪੈਸੇ ਮੈਂ ਲਾਏ ਜੀ। ਪੈਸੇ ਲਾ ਕੇ ਬਾਹਰੇ ਜਾਣ ਤੋਂ ਬਾਅਦ ਡੇਢ ਕੁ ਮਹੀਨੇ ਦੇ ਵਿੱਚ ਵਿੱਚ ਬੇਟੇ ਦਾ ਵੀਜ਼ਾ ਆ ਕੇ ਉਹਨੂੰ ਵੀ ਦਸੰਬਰ ਦੇ ਵਿੱਚ ਮੈਂ ਬਾਹਰ ਭੇਜਤਾ ਜੀ। ਅਤੇ ਦਸੰਬਰ 'ਚ ਉਹਨੂੰ ਜਾਣ ਸਾਰ ਕੁੜੀ ਨੇ ਇਹੀ ਕਰਨ ਲੱਗੀ, ਉਹ 'ਤੇ ਡਿਸਪੈ ਪਾਉਣ ਲੱਗੀ ਵੀ ਮੈਨੂੰ ਪੈਸੇ ਦੱਸ ਕਿੰਨੇ ਲੈ ਕੇ ਆਇਆ, ਕਿੰਨੇ ਨਹੀਂ। ਅਤੇ ਉਦੋਂ ਬਾਅਦ ਪੈਸੇ ਹੋਰ ਮੰਗਾ ਘਰੋਂ, ਉਹਨੂੰ ਧਮਕੀ ਜ਼ੋਰ ਲਾਉਣ ਲੱਗੇ। ਅਤੇ ਉਦੋਂ ਬਾਅਦ ਜੀ ਉਹ ਬੇਟੇ ਨੇ ਪੈਸਿਆਂ ਕੰਨੀਓ ਮਨ੍ਹਾ ਕਰਤਾ ਵੀ ਮੈਂ ਘਰੋਂ ਨਹੀਂ ਮੰਗਵਾਉਂਦਾ, ਵੀ ਉਰੇ ਚਾਹੇ ਮੈਂ ਕੰਮ ਕਰਕੇ ਆਪਦਾ ਉਹ ਕਰੂੰਗਾ। ਅਤੇ ਉਹਨੇ ਨੌ ਦਸ ਦਿਨ ਰੱਖਣ ਦੇ ਉਹ 'ਤੇ ਦੋ ਦਸੰਬਰ ਨੂੰ, ਦੋ ਜਨਵਰੀ ਨੂੰ ਉਹਨੂੰ ਧਮਕੀਆਂ ਦੇ ਦੇ ਉਹਦਾ ਸਮਾਨ ਬਾਹਰੇ ਸੁੱਟਤਾ ਜੀ ਕਮਰੇ ਤੋਂ। ਉਹਨੂੰ ਧਮਕੀਆਂ ਦੇ ਕਿਹਾ ਵੀ ਤੇਰੇ ਬਾਪ ਦਾ ਕਮਰਾ ਨਹੀਂ, ਤੂੰ ਇੱਥੋਂ ਜਾ। ਅਤੇ ਉਹ ਬਹੁਤ ਦਿਨ ਬਾਹਰੇ ਭਟਕਦਾ ਫਿਰਿਆ ਜੀ, ਕਦੇ ਪੁਲਾਂ ਥੱਲੇ, ਪਤਾ ਨਹੀਂ ਕਿੱਥੇ ਕਿੱਥੇ ਉਹਨੇ ਰਾਤ ਕੱਟੀ। ਅਸੀਂ ਉਹ ਤੋਂ ਨਹੀਂ। ਅਤੇ ਉਦੋਂ ਬਾਅਦ ਅਸੀਂ ਪਿੰਡ ਦੇ ਬੰਦਿਆਂ ਨੂੰ ਉੱਥੇ ਸੰਪਰਕ ਕਰਿਆ ਅਤੇ ਉਹ ਉਹਨੂੰ ਘਰੇ ਲੈ ਕੇ ਗਏ ਜੀ ਆਪਦੇ। ਉਹਨਾਂ ਨੇ ਕੰਮ ਦਵਾਇਆ ਅਤੇ ਉਹਨੂੰ ਰਹਿਣ ਲਈ ਕਿਰਾਏ 'ਤੇ ਕਮਰਾ ਦਿੱਤਾ, ਸਾਰਾ ਕੁਛ ਉਹ ਕਰਿਆ ਜੀ।
ਫੇਰ ਵੀ ਉਹਨੂੰ ਧਮਕੀਆਂ ਮਿਲਦੀਆਂ ਰਹੀਆਂ ਨੇ। ਫਿਰ ਉਹਦੇ ਕਾ ਕੱਪੜੇ ਵੀ ਫੋਲੇ ਗਏ ਜਾ ਕੇ ਵੀ ਉਹਦਾ ਕਾਰਡ, ਪਾਸਪੋਰਟ, ਕਾਗਜ਼ ਅਸੀਂ ਆਪਦੇ ਕੋਲੇ ਜ਼ਬਤ ਕਰ ਲਈਏ ਅਤੇ ਜ਼ਬਤ ਕਰਨ ਦੇ ਉਹਦਾ ਵਰਕ ਪਰਮਿਟ ਖਤਮ ਹੋ ਰਿਹਾ ਸੀਗਾ। ਅਸੀਂ ਬਹੁਤ ਅਪੀਲ ਕਰੀ ਇੱਥੇ ਪੰਚਾਇਤਾਂ ਨੂੰ ਵੀ, ਫਿਰ ਐਸ ਐਸ ਪੀ ਸਾਹਿਬ ਦੇ ਵੀ ਅਪੀਲ ਕਰੀ ਵੀ ਸਾਨੂੰ ਇਨਸ- ਉਹ ਕਰੋ। ਉਹਦੇ ਬਾ ਮਾਂ ਬਾਪ ਜਮਾਂ ਹੀ ਮੰਨੇ ਨਹੀਂ ਜੀ, ਕਹਿੰਦੇ ਸਾਡੀ ਕੁੜੀ ਨੇ ਰਹਿਣਾ ਨਹੀਂ ਨਾਲ। ਅਸੀਂ ਕਿਹਾ ਵੀ ਅਸੀਂ ਵਿਆਹ ਕਰਿਆ ਘਰ ਵਸਾਉਣ ਨੂੰ ਕਰਿਆ ਜੀ, ਨਾ ਕਿ ਉਜਾੜਨ ਨੂੰ। ਅਤੇ ਉਹਨਾਂ ਨੇ ਇੱਕ ਨਾ ਸੁਣੀ। ਥਾਣੇ ਦੇ ਵਿੱਚ ਇੱਕ ਦਿਨ ਕਹੇ, ਦੋ ਦਿਨ ਕਹਿ ਕੇ ਦਸ ਦਸ ਦਿਨ ਆਉਂਦੇ ਨਹੀਂ ਸੀਗੇ। ਇੱਥੇ ਸੱਦਦੇ ਰਹੇ ਨੇ ਐਸ ਐਸ ਓ ਸਾਹਿਬ ਆਪਣੇ ਸੰਦੌੜ ਥਾਣੇ 'ਚ ਜੀ। ਫੇਰ ਵੀ ਜੇ ਉਹਨਾਂ ਨੇ ਪੰਜ ਦਿਨ ਕਹਿਣਾ, ਵੀਹ ਦਿਨ ਆਉਣਾ ਨਾ, ਫਿਰ ਵੀ ਲਾਰੇ ਲਾਈ ਗਏ, ਅਸੀਂ ਕੁੜੀ ਨੂੰ ਸਮਝਾਉਂਦੇ ਹਾਂ, ਅਸੀਂ ਕੁੜੀ ਨੂੰ ਸਮਝਾਉਂਦੇ ਹਾਂ। ਬਾਅਦ ਉਹਨਾਂ ਨੇ ਜਵਾਬ ਦਿੱਤਾ ਜੀ ਵੀ ਸਾ ਅਸੀਂ ਨਹੀਂ ਕੁੜੀ ਤੋਰਨੀ, ਵੀ ਉਹਦੇ ਕੋਲ ਜਾਣਾ ਨਹੀਂ ਜੀ। ਉਸ ਤੋਂ ਬਾਅਦ ਮੁੰਡੇ ਨੂੰ ਉੱਥੇ ਵੀ ਧਮਕੀਆਂ, ਕੁੜੀ ਨੇ ਜਾ ਕੇ ਮਰਨ ਤੋਂ ਤਿੰਨ ਦਿਨ ਪਹਿਲਾਂ ਉਹਦੇ ਫੇਰ ਟੇਚੀ ਟੂਚੀ ਫੋਲੇ ਜੀ ਵੀ ਸਾਨੂੰ ਕਾਗਜ਼ ਮਿਲ ਜਾਣ ਉਹਦੇ ਕਾਗਜ਼ ਅਸੀਂ ਰਿਪੋਰਟ ਕਰਾਈਏ।
ਇਨਸਾਫ ਮੰਗ।
ਹਾਂਜੀ ਹਾਂਜੀ, ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ ਜੀ, ਸਾਡੇ ਬੇਟੇ ਨੂੰ ਜਿਹੜਾ ਕੁਛ ਹੋਇਆ ਉਹਨੂੰ ਇਨਸਾਫ ਮਿਲੇ ਜੀ, ਗਾਹਾਂ ਨੂੰ ਕੋਈ ਹੋਰ ਨਾ ਕਰੇ ਇਹ ਕੰਮ ਕਰੇ।
ਇਨਸਾਫ ਦੀ ਮੰਗ।
ਹਾਂਜੀ।
ਮਾਤਾ ਦੀ ਕਰ ਲਈ ਆਪਾਂ ਲਾਈ ਲੈ, ਇੱਕ ਮਿੰਟ, ਲਾਈ ਲੈ, ਲਾਈ ਲੈ।
ਹਾਂ ਹਾਂ ਲਾ ਦੇ।
ਕਰ ਲਿਆ, ਚਲੋ। ਅ, ਹਾਂਜੀ।
ਮੈਂ ਧਰਮਿੰਦਰ ਸਿੰਘ, ਗੁਰਵੀਰ ਸਿੰਘ ਦਾ ਚਾਚਾ ਜੀ। ਮੈਂ ਅ, ਅਸੀਂ ਆਪਣੇ ਅ, ਭਤੀਜੇ ਨੂੰ ਅ, ਵਿਆਹ ਕਰਕੇ ਬਾਹਰ ਭੇਜਿਆ ਸੀਗਾ ਕਨ- ਅ, england ਦੇ ਵਿੱਚ, ਅਤੇ ਉਹ ਉੱਨੀ ਦਸੰਬਰ ਨੂੰ ਗਿਆ ਸੀਗਾ। ਅੱਜ ਅੱਠ ਮਹੀਨੇ ਹੋਏ ਨੇ ਹਜੇ ਗਏ ਨੂੰ, ਅਤੇ ਉਹਨੂੰ ਉਹਦੇ ਸ- ਸਹੁਰੇ ਪਰਿਵਾਰ ਵੱਲੋਂ, ਉਹਦੇ ਅ, ਕੁੜੀ ਵੱਲੋਂ ਕਾਫੀ ਤੰਗ ਪਰੇਸ਼ਾਨ ਕੀਤਾ ਗਿਆ ਜੀ। ਦੋ ਸਤਾਈ ਸਤੰਬਰ ਦਾ ਉਹਦਾ ਵਿਆਹ ਸੀਗਾ ਜੀ। ਅਸੀਂ ਸਾਰਾ ਪੈਸਾ ਮੇਰੇ ਭਰਾ ਨੇ, ਮੇਰੇ ਭਰਜਾਈ ਨੇ ਸਾਰਾ ਇਕੱਠਾ ਕਿਸੇ ਤੋਂ ਲਿਮਟਾਂ ਲੈ ਕੇ, ਕਰਜ਼ਾ ਲੈ ਕੇ ਉਹ ਅਸੀਂ ਭਰਿਆ। ਗੱਡੀਆਂ ਤੱਕ ਸੀਗੀਆਂ ਮੇਰੇ ਭਰਾ ਕੋਲ, ਉਹ ਵੇਚ ਕੇ ਅਸੀਂ ਉਹਨਾਂ ਨੂੰ ਤੋਰਿਆ ਹੈਗਾ ਜੀ। ਪਰ ਉਹਨਾਂ ਨੇ ਉੱਥੇ ਜਾ ਕੇ ਟੋਟਲੀ ਅੱਠ ਜਾਂ ਨੌ ਦਿਨ ਅ, ਭਤੀਜੇ ਨੂੰ ਰੱਖਿਆ ਹੈਗਾ ਨਾਲ। ਉਹਨਾਂ ਨੇ ਰੱਖਣ ਤੋਂ ਬਾਅਦ ਉਹਨੂੰ ਘਰੋਂ ਧੱਕੇ ਮਾਰ ਕੇ ਕੱਢਤਾ। ਜਿੰਨਾ ਉਹਦੇ ਕੋਲੇ ਪੈਸੇ ਦੇ ਕੇ ਇੱਥੋਂ ਭੇਜਿਆ ਸੀ, ਸਾਰੇ ਉਹਦੇ ਪੈਸੇ ਖੋਹ ਲਏ ਅਤੇ ਉਹਦੇ ਕੱਪੜੇ ਵੀ ਫੋਲੇ ਗਏ ਨੇ। ਉਦੋਂ ਜਦੋਂ ਬਿਮਾਰ ਹੋਏ, ਉਹ ਖੱਜਲ ਖੁਆਰ ਹੁੰਦਾ ਰਿਹਾ ਉਹ ਪੁਲਾਂ ਦੇ ਥੱਲੇ, ਕਦੇ ਕਿਤੇ ਪੰਦਰਾਂ ਵੀਹ ਦਿਨ ਇੱਦਾਂ ਹੀ ਧੱਕੇ ਖਾਂਦਾ ਰਿਹਾ ਉਹ ਜੰਗਲਾਂ ਦੇ ਵਿੱਚ, ਕਦੇ ਕਿਤੇ। ਫਿਰ ਕੋਈ ਸਾਡੇ ਪਿੰਡ ਦੇ ਬੰਦੇ ਮਿਲੇ, ਉਹਨਾਂ ਨੂੰ ਫੋਨ ਕਰਕੇ ਉਹਦੀ ਠਹਿਰ ਦਾ ਬੰਦੋਬਸਤ ਕੀਤਾ, ਉਹਨੂੰ ਕੰਮ ਦਾ ਬੰਦੋਬਸਤ ਕੀਤਾ। ਫੇਰ ਵੀ ਉਹ ਲੜਕੀ ਵਾਲੇ ਉਹਨੂੰ ਉੱਥੋਂ, ਉਹਦੇ ਜਿਹੜੇ ਮਾਮੇ ਦੇ ਮੁੰਡੇ ਅਤੇ ਨੂੰਹ ਉਹਦੀ ਮਾਮੇ ਦੀ, ਉਹਨਾਂ ਨੂੰ ਧਮਕੀਆਂ ਦਿੰਦੇ ਸੀ, ਅਸੀਂ ਇੱਥੋਂ ਤੈਨੂੰ ਡਿਪੋਰਟ ਕਰਾ ਦਿਆਂਗੇ, ਤੈਨੂੰ ਮਾਰ ਦਿਆਂਗੇ। ਇੱਥੋਂ ਤੱਕ ਇੱਥੇ ਵੀ ਫੋਨ ਕਰਦੇ ਰਹੇ ਉਹ ਧਮਕੀਆਂ ਵਾਸਤੇ। ਅਤੇ ਲਾਸਟ ਮਰਨ ਤੋਂ ਉਹਦੇ ਚਾਰ ਦਿਨ ਪਹਿਲਾਂ ਉਹ ਕੁੜੀ ਆ ਕੇ ਉਹਦੇ ਕਮਰੇ 'ਚ ਉਹਦੇ ਸਮਾਨ ਵੀ ਫੋਲ ਕੇ ਗਈ ਹੈ, ਉਹਦੇ ਜਿਹੜੇ ਪੈਸੇ ਪਏ ਸੀ ਉਹ ਵੀ ਕੱਢ ਕੇ ਲੈ ਕੇ ਗਈ ਹੈ ਲਾਸਟ ਆ ਕੇ ਵੀ।
ਕੀ ਮੰਗ ਕਰ?
ਅਤੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਜਿੱਦਣ ਇਹ ਬਿਮਾਰ ਹੋਇਆ, ਅਸੀਂ ਮੈਂ ਖੁਦ ਉਹਦੇ ਫਾਦਰ ਸਾਹਿਬ ਨੂੰ ਫੋਨ ਕੀਤਾ ਵੀ ਤੁਸੀਂ ਆਪਦੀ ਕੁੜੀ ਨੂੰ ਫੋਨ ਕਰੋ, ਉਹਨੂੰ ਐਡਮਿਟ ਨਹੀਂ ਕਰ ਰਹੇ ਸੀ। ਅਗਰ ਬੱਚੇ ਨੂੰ ਸਾਡੇ ਨੂੰ ਐਡਮਿਟ ਕੀਤਾ ਜਾਂਦਾ, ਉਹ ਸੱਤ ਅੱਠ ਘੰਟੇ ਹਸਪੀਟਲ ਦੇ ਬਾਹਰ ਰਿਹਾ। ਅਗਰ ਉਹ ਉਸਨੂੰ ਸਹੀ ਟਾਈਮ 'ਤੇ ਟਰੀਟਮੈਂਟ ਮਿਲ ਜਾਂਦਾ, ਫਸਟ ਏਡ ਮਿਲ ਜਾਂਦੀ, ਤਾਂ ਉਹਦਾ ਇਹ ਹਾਦਸਾ ਹੋਣ ਤੋਂ ਬਚ ਜਾਣਾ ਸੀਗਾ। ਕਿਉਂਕਿ ਉਹਦੇ ਫਾਦਰ ਨੂੰ ਮੈਂ ਫੋਨ ਕੀਤਾ, ਉਹ ਕਹਿ ਰਿਹਾ ਸੀਗਾ ਵੀ ਮੈਂ ਅਸੀਂ ਨਹੀਂ ਭੇਜ ਸਕਦੇ ਆਪਦੀ ਕੁੜੀ ਨੂੰ, ਜਦ ਕਿ ਵਿਆਹ ਕੀਤਾ ਸੀ ਕੋਈ ਹੋਰ, ਅਸੀਂ ਤਾਂ ਉਹ ਕਹਿ ਨਹੀਂ ਰਹੇ ਸੀਗੇ। ਸਿਰਫ ਇੱਕ ਫੋਨ ਕਾਲ ਦੇ ਉੱਤੇ ਵੀ ਕਹਿ ਰਹੇ ਸੀ ਵੀ ਠੀਕ ਆ, ਤੁਸੀਂ police ਵਾਲਿਆਂ ਨੂੰ ਤੁਹਾਡੀ ਕੁੜੀ ਇਹ ਕਹਿ ਦੇਵੇ ਮੇਰਾ ਹਸਬੈਂਡ ਆ, ਠੀਕ ਹੈ, ਡਿਸਪਿਊਟ ਚੱਲ ਰਿਹਾ, ਕੋਈ ਗੱਲ ਨਹੀਂ, ਉਹ ਤਾਂ ਮੈਟਰ ਲੱਗਾ। ਕੋਈ ਇਨਸਾਨੀਅਤ ਦੇ ਨਾਤੇ ਵੀ ਹੁੰਦਾ ਹੈਗਾ ਬਈ ਇਨਸਾਨੀਅਤ ਦੇ ਨਾਤੇ ਵੀ ਆਪਾਂ ਕਿਸੇ ਨੂੰ ਬੰਦੇ ਦੀ ਜਾਨ ਬਚਾ ਸਕਦੇ ਹਾਂ, ਪਰ ਉਹਨਾਂ ਨੇ ਇਹ ਵੀ ਨਹੀਂ ਕੀਤਾ ਹੈਗਾ। ਫੋਨ ਕਰਨ ਦੇ ਬਾਵਜੂਦ ਕੁੜੀ ਨੂੰ ਫੋਨ ਕੀਤਾ, ਕੁੜੀ ਨੇ ਫੋਨ ਬੰਦ ਕਰਤਾ, ਨੈੱਟ ਬੰਦ ਕਰਤਾ। ਉਹਦੇ ਪਿਓ ਨੂੰ ਫੋਨ ਕੀਤਾ, ਉਹਦੇ ਪਿਓ ਨੇ, ਮੈਂ ਰਾਤ ਨੂੰ ਗਿਆਰਾਂ ਵਜੇ ਤੱਕ ਉਹਨੂੰ ਫੋਨ ਕਰਦਾ ਰਿਹਾ, ਪਰ ਉਹਨੇ ਫੋਨ 'ਤੇ ਕੋਈ ਰਿਪਲਾਈ ਨਹੀਂ ਕੀਤਾ।